ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਅੰਨੀ ਬੋਲੀ ਸਰਕਾਰ ਮੁਰਦਾਬਾਦ, ਅੰਨੀ ਬੋਲੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਅੰਨੀ ਬੋਲੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਜਥੇਬੰਦੀਆਂ ਵੱਲੋਂ ਦਸਵੇਂ ਦਿਨ ਵੀ ਜਿਹੜਾ ਧਰਨਾ ਨਿਰੰਤਰ ਜਾਰੀ ਹੈ। ਸੋ ਸਾਡੇ ਨਾਲ ਮੌਜੂਦ ਨੇ ਲੋਕ ਇਨਸਾਫ ਮੋਰਚਾ ਪੰਜਾਬ ਦੇ ਪ੍ਰਧਾਨ ਸੋਨੂੰ ਔਲਖ ਜੀ। ਔਲਖ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਦਸਵੇਂ ਦਿਨ 'ਚ ਧਰਨਾ ਪਹੁੰਚ ਚੁੱਕਿਆ, ਹੁਣ ਤੱਕ ਕੋਈ ਵੱਡਾ ਲੀਡਰ ਤੁਹਾਡੀ ਸਾਰ ਲੈਣ ਵਾਸਤੇ ਆਇਆ ਜਾਂ ਕੋਈ ਉੱਚ ਅਧਿਕਾਰੀ ਤੁਹਾਡੇ ਕੋਲ ਪਹੁੰਚਿਆ ਹੁਣ ਤੱਕ?
ਬੜੀ ਨਮੋਸ਼ੀ ਦੀ ਗੱਲ ਕਹਿ ਸਕਦੇ ਹਾਂ ਪੰਜਾਬ ਸਰਕਾਰ ਵਾਸਤੇ ਕਿ ਜਿਹੜਾ ਧਰਨਾ ਇਹ ਦਸਵੇਂ ਦਿਨ ਦੇ ਵਿੱਚ ਆ ਫੜਿਆ ਆ, ਦਸਵੇਂ ਦਿਨ ਵੀ ਚੱਲ ਰਿਹਾ, ਨਿਰੰਤਰ ਚੱਲ ਰਿਹਾ। ਅਜੇ ਤੱਕ ਕੋਈ ਵੀ ਸਰਕਾਰੀ ਅਧਿਕਾਰੀ ਜਿਹੜਾ ਗ- ਸਰਕਾਰ ਵੱਲੋਂ ਕੋਈ ਨਹੀਂ ਆਇਆ। ਇੱਕ ਦਿਨ ਤਹਿਸੀਲਦਾਰ ਸਾਹਿਬ ਆਏ ਸੀਗੇ ਤੇ ਉਹ ਤੇ ਕਹਿ ਕੇ ਗਏ ਸੀ ਅਸੀਂ ਜਿਹੜੀ ਪ੍ਰਪੋਜ਼ਲ ਵਾ ਉਹ ਬਣਾ ਦਿੰਦੇ ਆ ਤੇ ਬਣਾ ਕੇ ਉੱਪਰ ਭੇਜ ਦਿੰਦੇ ਹਾਂ। ਇਸ ਤੋਂ ਇਲਾਵਾ ਕੋਈ ਪੰਜਾਬ ਸਰਕਾਰ ਦਾ ਕੋਈ ਅਧਿਕਾਰੀ ਨਹੀਂ ਆਇਆ।
ਸੋ ਕੀ ਲੱਗਦਾ ਕਿ ਇੱਕ ਛੋਟੀ ਜਿਹੀ ਪੁਲੀ ਬਣਾਉਣ ਵਾਸਤੇ ਏਡੀ ਜ਼ਿਆਦਾ ਢਿੱਲ ਵਰਤੀ ਜਾ ਰਹੀ ਆ? ਹਾਦਸੇ ਵੀ ਹੋਏ ਸੀ ਪਿੱਛੇ ਜੇ, ਇੱਕ ਲੇਡੀ ਦੀ ਮੌਤ ਵੀ ਹੋਈ ਸੀ ਟਰਾਲੀ ਥੱਲੇ ਆਉਣ ਕਾਰਨ, ਹੋਰ ਵੀ ਇੱਥੇ ਅਨੇਕ ਐਕਸੀਡੈਂਟ ਜਿਹੜੇ ਹੁੰਦੇ ਰੋਜ਼ ਦੀ ਰੋਜ਼।
ਬਦਕਿਸਮਤੀ ਹੈ ਕਿ ਜਦੋਂ ਅਹ, ਇਹ ਨਵੀਂ ਸਰਕਾਰ ਹੋਂਦ ਵਿੱਚ ਆਈ ਹੈ ਆਮ ਪਾਰਟੀ ਦੀ ਤੇ ਭਗਵੰਤ ਮਾਨ ਸਾਹਿਬ ਸੀਐਮ ਸਾਹਿਬ ਜਿਹੜੇ ਆਇਆ ਗਿਆ, ਤੇ ਇਹਦੇ ਨਾਲ ਮੈਂ ਕਹਾਂ ਕਿ ਬਾਕੀ ਸੜਕਾਂ ਦਾ ਵੀ ਜਿਹੜਾ ਹੈਗੀ ਆ, ਜਿਵੇਂ ਹਰਚੋਵਾਲ ਤੋਂ ਬਟਾਲਾ ਦੀ ਸੜਕ ਆ, ਉਹਦੇ ਤੇ ਵੀ ਜਿਹੜੇ ਕਿਸਾਨ ਆ ਉਹ ਕੱਲ੍ਹ ਮੀਟਿੰਗ ਆ ਸਾਰੀਆਂ ਜਥੇਬੰਦੀਆਂ ਦੀ, ਉੱਥੇ ਵੀ ਧਰਨਾ ਲੱਗਣ ਜਾ ਰਿਹਾ ਹੈ, ਕਿਉਂਕਿ ਸੜਕ ਇੰਨੀ ਕੁ ਜ਼ਿਆਦਾ ਟੁੱਟੀ ਹੈ ਵੀ ਇੱਕ ਦੋ ਵਾਰੀ ਵਾਹਨ ਚੱਲ ਜੇ ਤੇ ਉਹਨੂੰ ਰਿਪੇਅਰ ਕਰਾਉਣ ਦੀ ਲੋੜ ਪੈਂਦੀ ਦੁਬਾਰਾ।
ਹੂੰ ਵਿਕਾਸ ਪੱਖੋਂ ਜਿੱਡੇ ਜ਼ੋਰਾਂ ਸ਼ੋਰਾਂ ਤੇ ਸਰਕਾਰ ਆਈ, ਕਿਉਂਕਿ ਕਹਿੰਦੇ ਸੀਗੇ ਕਿ ਲਹਿਰਾਂ ਬਹਿਰਾਂ ਕਰ ਦਿਆਂਗੇ, ਧਰਨਾ ਮੁਕਤ ਪੰਜਾਬ ਕਰ ਦਿਆਂਗੇ, ਵੱਡੇ ਲੈਵਲ ਤੇ ਵਿਕਾਸ ਹੋਊਗਾ। ਕੀ ਲੱਗਦਾ ਕਿ ਉਸ ਪੱਧਰ ਤੇ ਵਿਕਾਸ ਹੋ ਰਿਹਾ ਜਾਂ ਸੜਕਾਂ ਬਣ ਰਹੀਆਂ, ਪੁਲੀਆਂ ਬਣ ਰਹੀਆਂ ਜਾਂ ਹੋਰ ਕੰਮ ਹੋ ਰਹੇ ਨੇ ਪੰਜਾਬ 'ਚ?
ਸੁੱਖ ਜੀ, ਗੱਲ ਇਹ ਆ ਕਿ ਨਵੀਆਂ ਚੀਜ਼ਾਂ ਬਣਨੀਆਂ, ਸਕੂਲ ਬਣਨੇ, ਹਸਪਤਾਲ ਬਣਨੇ, ਉਹ ਇੱਕ ਅਲੱਗ ਗੱਲ ਆ। ਜਿਹੜੀਆਂ ਬੜੀਆਂ ਚੀਜ਼ਾਂ ਆ, ਸੜਕਾਂ ਬਣੀਆਂ, ਉਹਨਾਂ ਦੀ ਰਿਪੇਅਰ ਨਹੀਂ ਹੋ ਰਹੀ। ਅਸੀਂ ਤੇ ਇਹ ਆਹ ਜਿਹੜੇ ਮੋਰਚੇ ਲੱਗੇ ਆ, ਰਿਪੇਅਰ ਵਾਸਤੇ ਲੱਗੇ ਆ, ਕਿਵੇਂ ਜਿਵੇਂ ਹੁਣ ਇਹ ਪਹਿਲਾਂ ਦੀ ਬਣੀ ਹੈ, ਇਹਦੀ ਰਿਪੇਅਰ ਹੋਣ ਵਾਲੀ ਪੁਲੀ ਦੀ, ਇਹਦੀ ਬਣਾਓ।
ਹੂੰ
ਕੋਈ ਸੜਕ ਵਾ ਜਿਹੜੀ ਬਟਾਲੇ ਵਾਲੀ, ਉਹਦੀ ਰਿਪੇਅਰ ਹੋਣ ਵਾਲੀ, ਉਹਦੀ ਰਿਪੇਅਰ ਕਰੋ। ਰਿਪੇਅਰ ਨਹੀਂ ਹੋ ਰਹੀ, ਨਵਾਂ ਕੰਮ ਕੀ ਇੱਥੇ ਹੋਣਾ ਹੈ? ਬੁਰਾ ਹਾਲ ਆ।
ਕਿਉਂਕਿ ਅਗਰ ਆਪਾਂ ਗੱਲ ਕਰ ਲਈਏ ਕਿ ਅੱਜ ਪੁਲੀ ਬਣਾਉਣੀ ਪੈਣ ਦੀ ਤਾਂ ਕਿਸਾਨਾਂ ਨੂੰ ਧਰਨਾ ਲਗਾਉਣਾ ਪੈ ਗਿਆ ਪੁਲੀ ਬਣਾਉਣ ਵਾਸਤੇ ਇੱਕ, ਜਾਂ ਹੋਰ ਰਿਪੇਅਰ ਦੇ ਕੰਮਾਂ ਵਾਸਤੇ ਜਾਂ ਛੋਟੇ-ਮੋਟੇ ਕੰਮਾਂ ਵਾਸਤੇ ਧਰਨਾ ਲਾਉਣਾ ਹੀ ਪੈਣ ਡਿਆ। ਕਿਉਂ ਧਰਨਾ ਧਰਨਾ ਲਾਜ਼ਮੀ ਹੋ ਚੁੱਕਿਆ ਕਿ ਹਰ ਕੰਮ ਕਰਾਉਣ ਵਾਸਤੇ ਸਰਕਾਰ ਨੂੰ ਧਰਨਾ ਹੀ ਕਿਉਂ ਲਾ ਕੇ ਦੱਸਣਾ ਪੈਂਦਾ?
ਦੇਖੋ ਜੀ, ਇਹ ਜਿਹੜੀ ਪੁਲੀ ਹੈ ਜਿੱਥੇ ਧਰਨਾ ਲੱਗਿਆ, ਇਹਦੇ ਤੇ ਮੈਂ ਖੁਦ ਆਪ ਆਪ ਮੈਂ ਇਸ ਗੱਲ ਦਾ ਆਪਣੇ ਆਪ 'ਚ ਗਵਾਹ ਹਾਂ ਕਿ ਡੀਸੀ ਸਾਹਿਬ ਨੂੰ ਮੈਂ ਵੀ ਇਸ ਗੱਲ ਬੇਨਤੀ ਕੀਤੀ। ਆਸੇ-ਪਾਸੇ ਦੀਆਂ ਜਿੰਨੀਆਂ ਪੰਚਾਇਤਾਂ ਆ, ਉਹਨਾਂ ਨੇ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤੇ ਆ, ਜਿੱਥੇ ਮਤਲਬ ਸਾਡਾ ਕੰਮ ਹੋਣ ਦੀ ਸੰਭਾਵਨਾ ਸੀਗੀ।
ਇੱਕ ਸਾਲ ਬੀਤਣ ਦੇ ਬਾਵਜੂਦ ਵੀ ਜਦੋਂ ਕੋਈ ਪਾਸੇ ਸਾਰ ਨਹੀਂ ਲੱਗੀ, ਬਰਸਾਤਾਂ ਦਿਨ ਆ ਗਏ ਆ ਤੇ ਸਾਰੇ ਕਿਸਾਨ ਜਿਹੜੇ ਵੀ ਇਹ ਗੱਲੋਂ ਡਰੇ ਹੋਏ ਆ ਕਿ ਜਿਹੜਾ ਪਾਣੀ ਦਾ ਕੋਈ ਨਿਕਾਸ ਨਹੀਂ ਹੋਣਾ, ਪੁਲੀਆਂ ਟੁੱਟੀਆਂ ਪਈਆਂ ਤੇ ਕੋਈ ਵੱਡਾ ਹਾਦਸਾ ਹੋਣ ਦੀ ਸੰਭਾਵਨਾ ਤੇ ਫਸਲਾਂ ਖਰਾਬ ਹੋਣ ਦੀ ਸੰਭਾਵਨਾ ਹੈ। ਇਸ ਕਰਕੇ ਧਰਨਾ ਜਿਹੜਾ ਆ ਇਹ ਬਦਸਤੂਰ ਜਿਹੜਾ ਜਾਰੀ ਚੱਲ ਰਿਹਾ।
ਕਿਉਂਕਿ ਬਾਰਿਸ਼ਾਂ ਬਹੁਤ ਹੋ ਰਹੀਆਂ ਨੇ ਹਿਮਾਚਲ 'ਚ ਵੀ ਖਾਸ ਕਰਕੇ, ਅਗਰ ਪਾਣੀ ਛੱਡਿਆ ਜਾਂਦਾ ਹੈ, ਕੀ ਲੱਗਦਾ ਕਿੰਨੇ ਕੁ ਪਿੰਡ ਜਿਹੜੇ ਇਸ ਤੋਂ ਨੁਕਸਾਨੇ ਜਾਣਗੇ?
ਇਹ ਪੰਜਾਹ ਪਿੰਡਾਂ ਦਾ ਰਸਤਾ ਹੈ ਜੀ, ਘੱਟੋ ਤੋਂ ਘੱਟ ਪੰਜਾਹ ਪਿੰਡਾਂ ਦਾ ਰਸਤਾ ਹੈ।
ਹੂੰ
ਔਰ ਇਹ ਜਿੱਥੇ ਇਹ ਪਾਣੀ ਦਾ ਇੱਧਰ ਦਾਬ ਲਾ ਕੇ ਤੇ ਫਸਲਾਂ ਨੁਕਸਾਨ ਹੋਣ ਦਾ ਖਤਰਾ ਹੈ, ਉਹਦੇ ਨਾਲ ਹੀ ਪਰਲੇ ਪਾਸੇ ਤੁੱਸੀ ਤੁੱਸੀ ਬੰਨ੍ਹ ਆ, ਉਹਦੀ ਵੀ ਕੋਈ ਰਿਪੇਅਰ ਨਹੀਂ ਹੋਈ।
ਹੂੰ
ਪਿਛਲੇ ਸਾਲ ਇੰਨੇ ਹੜ੍ਹ ਆਏ ਸੀਗੇ, ਉਹ ਵੀ ਸੜਕ ਟੁੱਟੀ ਆ ਤੇ ਉਹਦੇ ਵਿੱਚ ਵੀ ਪਾੜ ਪੈਣ ਦਾ ਖਦਸ਼ਾ ਆ।
ਹੂੰ
ਜਿਉਂ ਸਰਕਾਰ ਨੇ ਮਤਲਬ ਕਿਸੇ ਕੋਈ ਵੀ ਇਹਦੀ ਰਿਪੇਅਰ ਦਾ ਕੋਈ ਕੰਮ ਨਹੀਂ ਕੀਤਾ। ਜੇ ਤੁਸੀਂ ਬੰਨੀ ਵੀ ਸੀ ਤੇ ਆਪ ਮੁਹਾਰੇ ਨੌਜਵਾਨਾਂ ਨੇ ਪਿਛਲੀ ਵਾਰੀ ਜਿਹੜੇ ਪਾੜ ਪਏ ਸੀ ਉਹ ਪਾਏ ਸੀਗੇ, ਸਰਕਾਰ ਵੱਲੋਂ ਕਿਸੇ ਤਰੀਕੇ ਦੀ ਕੋਈ ਸਹਾਇਤਾ ਨਹੀਂ ਆਈ।
ਕਿਉਂਕਿ ਬੜੇ ਬੜੇ ਵੱਡੇ ਪਾੜ ਪਏ ਸੀ ਪਿਛਲੀ ਵਾਰੀ, ਦੋ ਤਿੰਨ ਥਾਂ ਤੋਂ ਪਾੜ ਪੈ ਗਏ ਸੀ, ਵੱਡਾ ਨੁਕਸਾਨ ਹੋਇਆ, ਲੋਕਾਂ ਦੇ ਘਰਾਂ 'ਚ ਅੰਦਰਾਂ ਤੱਕ ਪਾਣੀ ਗਿਆ। ਔਰ ਕੀ ਲੱਗਦਾ ਕਿ ਹੁਣ ਤੱਕ ਉਸ ਤੁਸੀਂ ਦੇ ਵਾਸਤੇ ਕੋਈ ਕੰਮ ਕੀਤਾ ਗਿਆ ਸਰਕਾਰ ਵੱਲੋਂ, ਕਿਉਂਕਿ ਜਿਹੜੀ ਦੁਬਾਰਾ ਨਾ ਟੁੱਟੇ, ਕਿਉਂਕਿ ਉੱਥੋਂ ਤੁਸੀਂ ਜਿਹੜੀ ਹੈ ਬਿਲਕੁਲ ਦਰਿਆ ਦੇ ਗਰਾਊਂਡ ਲੈਵਲ ਤੱਕ ਹੀ ਆ?
ਬਿਲਕੁਲ ਜੀ, ਉਹਦਾ ਕੋਈ ਵੀ ਲੀਡਰ ਨੇ ਕਿਸੇ ਨੇ ਸਾਰ ਨਹੀਂ ਲਈ। ਜਿਹੜੇ ਇੱਥੋਂ ਦੇ ਆਗੂ ਆਪਣੇ ਆਪ ਦੇ ਐਮ ਐਲ ਏ ਆ ਜਾਂ ਦੂਸਰੇ ਹਲਕਾ ਇੰਚਾਰਜ ਆ, ਉਹ ਆ ਕੇ ਇੱਥੋਂ ਸਾਰਾ ਸਥਿਤੀ ਨੂੰ ਦੇਖ ਕੇ ਗਏ ਤੇ ਉਦੋਂ ਉਹਨਾਂ ਨੇ ਇਹ ਗੱਲ ਕਹੀ ਸੀ, ਸਰਬ ਪਾਰਟੀ ਸੰਮੇਲਨ ਜਿਹੜਾ ਇੱਥੇ ਲੈ ਕੇ ਪਾਰਟੀਆਂ ਦੇ ਬਾਕੀ ਨੁਮਾਇੰਦੇ ਵੀ ਲੈ ਕੇ ਆਵਾਂਗੇ ਤੇ ਇਹ ਜਿਹੜਾ ਵੱਡਾ ਨੁਕਸਾਨ ਹੋਣ ਦਾ ਖਤਰਾ ਹੈ ਸਾਰੇ ਬੇਟ ਏਰੀਏ ਨੂੰ, ਇਹਦੀ ਦੁਬਾਰਾ ਜਿਹੜੀ ਇਹਦੀ ਧੁੱਸੀ ਦੀ ਰਿਪੇਅਰ ਵਾ ਉਹਦੀ ਕਰਾਉਣ ਬਾਰੇ ਗੱਲ ਕੀਤੀ, ਫਸਲਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਕੀਤੀ ਸੀ, ਸੜਕਾਂ ਟੁੱਟੀਆਂ ਸੜਕਾਂ ਬਣਾਉਣ ਦੀ ਗੱਲ ਕੀਤੀ, ਪਰ ਅਫਸੋਸ ਆ ਕਿ ਕੋਈ ਵੀ ਕੰਮ ਜਿਹੜਾ ਉਹ ਸਿਰੇ ਨਹੀਂ ਚੜ੍ਹ ਸਕਿਆ।
ਸੋ ਮਿਹਰਬਾਨੀ। ਸੋ ਤੁਸੀਂ ਦੇਖ ਰਹੇ ਹੋ Punjab Di Awaz. ਅਗਲੀ ਅਪਡੇਟ ਦੇ ਲਈ ਜਲਦੀ ਬਣੇ ਰਹੋ Punjab Di Awaz ਚੈਨਲ ਦੇ ਨਾਲ। ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ।